ਜਿਹੜਾ ਸਾਡਾ ਰੈਵਨਿਊ ਹੁੰਦਾ ਹੈ, ਉਹ ਕੰਪਨੀਆਂ ਵਿਚਾਲੇ ਖਾ ਜਾਂਦੀਆਂ। ਉਸ ਕਰਕੇ ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੇ punjab ਦੇ ਚੰਗੇ ਚੰਗੇ ਕਲਾਕਾਰ 5-7 ਸਾਲਾਂ ਬਾਅਦ ਸੁਸਾਈਡ ਕਰ ਲੈਂਦੇ ਨੇ। ਤਾਂ ਕਿਤੇ ਨਾ ਕਿਤੇ ਜਿਵੇਂ punjab ਦੇ ਕਿਸਾਨਾਂ ਲਈ ਉਹਨਾਂ ਦੀ ਫਸਲ ਹੈ, ਸਾਡੇ ਗੀਤ ਸਾਡੇ ਲਈ ਫਸਲਾਂ ਨੇ। punjab ਦੀ ਇੰਡਸਟਰੀ 500-700 ਕਰੋੜ ਦਾ ਬਿਜ਼ਨਸ ਕਰਦੀ ਹੋਣੀ ਹੈ ਜੀ, ਤੇ ਉਹ ਸਾਡੇ ਤੱਕ ਜਿਹੜੀ ਇੰਡਸਟਰੀ ਦੇ ਵਿਚਾਰੇ ਲੋਕਾਂ ਤੱਕ 200-250 ਕਰੋੜ ਮਸਾਂ ਪਹੁੰਚਦਾ ਹੈ, ਤੇ ਉਹ ਵਿਚਾਲੇ ਜਿਹੜੇ ਬੰਦੇ ਹੈਗੇ ਆ ਉਹ ਖਾ ਜਾਂਦੇ ਆ। ਕਿਤੇ ਨਾ ਕਿਤੇ ਥੋੜਾ ਜਿਹਾ ਉਹ ਚੀਜ਼ ਤੇ ਜ਼ਰੂਰ ਜੇ ਤੁਸੀਂ ਕਰਦੇ ਹੋ ਤਾਂ ਕਿਤੇ ਨਾ ਕਿਤੇ ਆਉਣ ਵਾਲੀਆਂ ਪੀੜ੍ਹੀਆਂ ਦੇ ਕਲਾਕਾਰ ਕਿਤੇ ਨਾ ਕਿਤੇ ਤੁਹਾਡਾ ਦੇਣਾ ਨਹੀਂ ਦੇ ਸਕਣਗੇ।
ਸੁਨੰਦਾ ਸ਼ਰਮਾ ਨੇ ਕੀਤੀ ਹੈ। ਆਪਣੇ ਹੱਕਾਂ ਵਾਸਤੇ, ਆਪਣੇ ਅਧਿਕਾਰਾਂ ਵਾਸਤੇ ਖੜੇ ਹੋਣਾ, ਆਪਣੇ ਬਾਰੇ ਗੱਲ ਕਰਨੀ, ਆਪਣੇ ਜੋ ਤੁਸੀਂ ਕੰਮ ਕੀਤੇ ਹੋਏ ਹੈ ਉਹਦੇ ਬਾਰੇ ਗੱਲ ਕਰਨੀ, ਉਹਦੇ ਉੱਤੇ ਦਾਅਵਾ ਪੇਸ਼ ਕਰਨਾ, ਇਹ ਸਭ ਤੋਂ ਵੱਡੀ ਮੇਰੇ ਖਿਆਲ ਦੇ ਵਿੱਚ ਸ਼ੁਰੂਆਤ ਹੈ ਇੰਟਰਨੈਸ਼ਨਲ ਵੂਮਨਸ ਡੇ ਦੀ। ਤੇ ਇਦਾਂ ਹੀ ਸਾਰੇ ਲੋਕਾਂ ਨੂੰ ਆਪਣੇ ਹੱਕਾਂ ਵਾਸਤੇ, ਅਧਿਕਾਰਾਂ ਵਾਸਤੇ ਖੜੇ ਹੋਣਾ ਚਾਹੀਦਾ ਤੇ ਡਟ ਕੇ ਖੜੇ ਹੋਣਾ ਚਾਹੀਦਾ ਤੇ ਇੱਕ ਦੂਸਰੇ ਦੀ ਸਪੋਰਟ ਕਰਨੀ ਚਾਹੀਦੀ ਹੈ, ਤਾਂ ਹੀ ਸਹੀ ਜਿਹੜਾ ਇੰਟਰਨੈਸ਼ਨਲ ਵੂਮਨ ਡੇ ਹੈ ਉਹ ਮਨਾਇਆ ਜਾ ਸਕੇ।
ਕੱਲ ਪਰਸੋਂ ਦੀ ਸੁਨੰਦਾ ਸ਼ਰਮਾ ਹੋਰਾਂ ਦੀ ਪੋਸਟ ਚੱਲੀ ਜਾਂਦੀ ਆ ਇੱਕ। ਦੇਖੋ ਜੀ, ਮੇਰੀ ਮਾਨ ਸਰਕਾਰ ਨੂੰ ਵੀ ਬੇਨਤੀ ਆ, ਮਾਨ ਸਾਹਿਬ ਤੁਸੀਂ ਵੀ ਇਹ ਫੀਲਡ ਨਾਲ ਸੰਬੰਧਿਤ ਰਹੇ ਹੋ। ਜਿਹੜੀ ਕਲਾਕਾਰਾਂ ਦੀ ਫੀਲਡ ਆ ਨਾ, ਇਹਨੂੰ ਇੱਕ ਤਾਂ ਲੋਕ ਸੀਰੀਅਸ ਨਹੀਂ ਲੈਂਦੇ। ਜਦੋਂ ਇੱਥੇ ਕੋਈ ਨਾ ਕੋਈ ਇਸ਼ੂ ਉੱਠਦਾ ਤਾਂ ਉਹਦਾ ਸਵਾਦ ਜ਼ਿਆਦਾ ਲਿਆ ਜਾਂਦਾ, ਉਹਦਾ ਹੱਲ ਨਹੀਂ ਹੁੰਦਾ ਕੋਈ। ਵਿਚਾਰੀ ਨੇ ਪੋਸਟ ਜੀ ਪਾਈ, ਇਹਦਾ ਜਸਟਿਸ ਕਰਾਓ ਜੀ। ਆਪਾਂ ਕਿਹੋ ਜਿਹੇ ਹੋ ਗਏ ਯਾਰ ਕਿ ਚਾਰ ਗੁੱਟੀਆਂ ਦੀ ਖਾਤਰ ਯਾਰ ਕੁੜੀਆਂ ਨੂੰ ਕੋਰਟ ਕਚਹਿਰੀਆਂ।
ਸਤਿ ਸ਼੍ਰੀ ਅਕਾਲ ਦੋਸਤੋ, ਸੁਨੰਦਾ ਸ਼ਰਮਾ ਨੇ ਹੁਣ ਆਪਣੇ ਨਾਲ ਹੋਏ ਧੱਕੇ ਵਾਲੇ ਮਾਮਲੇ ਤੇ ਚੁੱਪੀ ਤੋੜੀ ਹੈ, ਜਿੱਥੇ ਕਿ ਕੱਲ ਸੁਨੰਦਾ ਸ਼ਰਮਾ ਦੀ ਪਹਿਲੀ ਪੋਸਟ ਤੋਂ ਬਾਅਦ ਪਿੰਕੀ ਧਾਲੀਵਾਲ ਤੇ ਪਰਚਾ ਦਰਜ ਹੋਇਆ ਤੇ ਉਸ ਦੀ ਗ੍ਰਿਫਤਾਰੀ ਹੋ ਗਈ ਤੇ ਉੱਥੇ ਹੀ ਹੁਣ ਸੁਨੰਦਾ ਸ਼ਰਮਾ ਨੇ ਇਸ ਮਾਮਲੇ ਦੇ ਵਿੱਚ ਹੈਰਾਨੀਜਨਕ ਸੱਚ ਦੱਸੇ ਨੇ। ਸੁਨੰਦਾ ਸ਼ਰਮਾ ਦਾ ਕਹਿਣਾ ਹੈ ਕਿ 250 ਕਰੋੜ ਦੇ ਕਰੀਬ ਹੁਣ ਤੱਕ ਪਿੰਕੀ ਧਾਲੀਵਾਲ ਉਸ ਦੇ ਉੱਪਰੋਂ ਕਮਾ ਚੁੱਕਿਆ, ਜਿਸ ਦੇ ਵਿੱਚੋਂ ਉਸ ਨੂੰ ਕੁਝ ਵੀ ਨਹੀਂ ਦਿੱਤਾ ਗਿਆ ਤੇ ਨਾਲ ਹੀ ਕਿਹਾ ਕਿ ਪਿੰਕੀ ਧਾਲੀਵਾਲ ਦੇ ਪੁੱਤਰ ਵੱਲੋਂ ਉਸ ਨੂੰ ਵਿਆਹ ਦਾ ਝੂਠਾ ਲਾਰਾ ਲਾ ਕੇ ਰੱਖਿਆ ਗਿਆ। ਸੁਨੰਦਾ ਸ਼ਰਮਾ ਦਾ ਇਹ ਖੁਲਾਸਾ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰਦਾ ਹੈ ਤੇ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਸੁਨੰਦਾ ਸ਼ਰਮਾ ਹੋਰ ਵੀ ਬਹੁਤ ਖੁਲਾਸੇ ਕਰੇ। ਆਓ ਦੇਖੋ ਇਸ ਮੌਕੇ ਗੁਰਦੀਪ ਮਨੀਲਾ ਨੇ ਕੀ ਕਿਹਾ।
ਇਹ ਆਪੋ ਆਪਣੇ ਸਕੂਨ ਹੁੰਦੇ ਨੇ ਜੀ, ਕੋਈ ਭਗਤੀ ਤੇ ਬੈਠਦਾ, ਸਾਡੇ ਵਰਗੇ ਬੁੜੀਆਂ ਨੂੰ ਟੌਂਟ ਮਾਰ ਕੇ। ਸੋ ਹੈਪੀ ਵੂਮੈਨਸ ਡੇ ਸਾਰੀਆਂ ਕੁੜੀਆਂ ਬੁੜੀਆਂ ਨੂੰ, ਰੱਬ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਗੁੱਸਾ ਨਾ ਮੰਨਿਆ ਕਰੋ, ਮੈਂ ਤੁਹਾਨੂੰ ਮਚਾਉਣਾ ਹੀ ਹੁੰਨਾ। ਇੱਕ ਮੈਂ ਵੂਮੈਨਸ ਡੇ ਤੇ ਹੋਰ ਜਿਹੜੀ ਪਰਸਨਲੀ ਅਪੀਲ ਕਰਨੀ ਸੀ, ਇਹ ਤਾਂ ਹਾਸਾ ਖੇਡਾ ਆਪਣਾ ਚੱਲਦਾ ਹੀ ਰਹਿੰਦਾ। ਦੇਖੋ ਜੀ, ਕੁੜੀਆਂ ਵੈਸੇ ਤਾਂ ਇੰਨੀਆਂ ਇੰਟੈਲੀਜੈਂਟ ਹੋ ਚੁੱਕੀਆਂ ਨੇ ਵੀ ਕਿਸੇ ਵੀ ਫੀਲਡ 'ਚ ਕੁੜੀਆਂ ਨਾਲ ਕਿਤੇ ਧੱਕਾ ਹੋਵੇ, ਮੈਨੂੰ ਲੱਗਦਾ ਨਹੀਂ, ਇਹ ਬਹੁਤ ਰੇਅਰ ਰਹਿ ਗਿਆ, ਕਿਉਂਕਿ ਕੁੜੀਆਂ ਆਪਦੇ ਪੈਰਾਂ ਤੇ ਬਲਬੂਤੇ ਤੇ ਖੜੀਆਂ ਹੋ ਚੁੱਕੀਆਂ ਨੇ। ਪਰ ਅੱਜ ਵੀ ਦੇਖੋ ਸਮਾਜ ਦੇ ਵਿੱਚ ਚੰਗੇ ਮਾੜੇ ਜਿਵੇਂ ਜੀ ਜੰਤ ਹੁੰਦੇ ਨੇ, ਐਂ ਹਰ ਕੁਝ ਚੱਲਦਾ ਹੀ ਰਹਿੰਦਾ।
ਅੱਜ ਵੀ ਕੁੜੀਆਂ ਨਾਲ ਬਹੁਤ ਧੱਕਿਆਂ ਦੇ ਕਈ ਵਾਰੀ ਪੋਸਟਾਂ ਪੜ੍ਹ ਲੈਂਦੀਆਂ, ਜਿਵੇਂ ਕੱਲ ਪਰਸੋਂ ਦੀ ਸੁਨੰਦਾ ਸ਼ਰਮਾ ਹੋਰਾਂ ਦੀ ਪੋਸਟ ਚੱਲੀ ਜਾਂਦੀ ਆ ਇੱਕ। ਦੇਖੋ ਜੀ, ਮੇਰੀ ਮਾਨ ਸਰਕਾਰ ਨੂੰ ਵੀ ਬੇਨਤੀ ਆ, ਮਾਨ ਸਾਹਿਬ ਤੁਸੀਂ ਵੀ ਇਹ ਫੀਲਡ ਨਾਲ ਸੰਬੰਧਿਤ ਰਹੇ ਹੋ। ਜਿਹੜੀ ਕਲਾਕਾਰਾਂ ਦੀ ਫੀਲਡ ਆ ਨਾ, ਇਹਨੂੰ ਇੱਕ ਤਾਂ ਲੋਕ ਸੀਰੀਅਸ ਨਹੀਂ ਲੈਂਦੇ। ਜਦੋਂ ਇੱਥੇ ਕੋਈ ਨਾ ਕੋਈ ਇਸ਼ੂ ਉੱਠਦਾ ਤਾਂ ਉਹਦਾ ਸਵਾਦ ਜ਼ਿਆਦਾ ਲਿਆ ਜਾਂਦਾ, ਉਹਦਾ ਹੱਲ ਨਹੀਂ ਹੁੰਦਾ ਕੋਈ। ਸੋ ਇੱਕ ਤਾਂ ਜੀ ਸਪੈਸ਼ਲੀ ਇਹਦੇ 'ਚ ਹਰ ਫੀਲਡ 'ਚ ਹੀ ਹੁੰਦੀਆਂ ਨੇ, ਇੱਕ ਧਨਾੜ ਲੋਕ ਨਹੀਂ ਹੁੰਦੇ, ਜਿਵੇਂ ਅਮਰੀਸ਼ ਪੁਰੀ ਦੀ ਫਿਲਮ 'ਚ ਹੁੰਦੇ ਸੀ, ਇਹ ਗਾਉਂ ਕੇ ਲੋਕ ਯਹਾਂ ਕਿਆ, ਉਹੀ ਟਾਈਪ ਹਰ ਫੀਲਡ 'ਚ ਹੁੰਦੇ ਨੇ। ਸੋ ਆਹ ਇੰਡਸਟਰੀ 'ਚ ਵੀ ਹੈਗੇ ਨੇ ਜੀ। ਤਾਂ ਇਹ ਜਿਹੜੀਆਂ ਮੋਨੋਪਲੀਆਂ ਬਣੀਆਂ ਹੋਈਆਂ ਨੇ, ਇਹਨਾਂ ਤੇ ਕੋਈ ਕਾਨੂੰਨ ਬਣਾ ਕੇ ਜੀ ਸਖਤ ਤੋਂ ਸਖਤ ਐਕਸ਼ਨ ਕਰਿਆ ਕਰੋ ਜੀ। ਆਹ ਹੁਣ ਜਿਹੜਾ ਇਹਨੇ ਵਿਚਾਰੀ ਨੇ ਪੋਸਟ ਜੀ ਪਾਈ ਆ, ਪਤਾ, ਪਰ ਇਹਦਾ ਜਸਟਿਸ ਕਰਾਓ ਜੀ। ਉਹ ਤਾਂ ਵਿਚਾਰੀ ਰੋਈ ਜਾਂਦੀ ਆ ਯਾਰ। ਅੱਛਾ, ਫਿਰ ਉਹ ਹਰੇਕ ਆਰਟਿਸਟ ਨਾਲ ਜਿਹਦੇ ਨਾਲ ਬੀਤਦੀ ਆ, ਉਹ ਥੱਲੇ ਜ਼ਰੂਰ ਲਿਖਦਾ ਹੁੰਦਾ ਵੀ ਕਲਾਕਾਰੋ ਹੁਣ ਕਦੋਂ ਉੱਠਣਾ, ਕਦੋਂ ਉੱਠੋਗੇ ਜਦੋਂ ਆਪਦੇ ਤੇ। ਕਲਾਕਾਰਾਂ ਨੇ ਕੀ ਉੱਠਣਾ ਹੁੰਦਾ, ਕਮੈਂਟਾਂ 'ਚ ਉਹਦੇ ਝੰਡੇ ਜੇ ਵਾਹੀ ਜਾਂਦੇ ਕਿ ਅਸੀਂ ਤੁਹਾਡੇ ਨਾਲ। ਉਹ ਹਰੇਕ ਸਹੇ ਵਾਂਗੂ ਆਪਦਾ ਮਾਸ ਬਚਾਉਂਦਾ ਹੈ, ਕਿਉਂਕਿ ਮੋਨੋਪਲੀਆਂ ਵੱਡੀਆਂ ਨੇ, ਉਹਨਾਂ ਨੂੰ ਪਤਾ ਨਹੀਂ ਉਹ ਕੀ ਕਰ ਦਿੰਦੀਆਂ ਨੇ, ਪਰ ਰੱਬ ਜਾਣੇ, ਆਪਣਾ ਤਾਂ ਕਦੇ ਇਹੋ ਜਿਹਾ ਵਾਹ ਨਹੀਂ ਪਿਆ ਕਦੇ। ਮੈਂ ਇਹ ਨਹੀਂ ਕਹਿੰਦਾ ਵੀ ਕੋਈ ਮਾੜਾ ਚੰਗਾ, ਠੀਕ ਆ, ਹੋਣਗੀਆਂ ਤਾਂ ਹੀ ਅਗਲਾ ਅੱਕ ਕੇ ਲਿਖਦਾ। ਪਰ ਮਾਨ ਸਾਹਿਬ, ਆ ਜਿਹੜੇ ਕੁੜੀਆਂ ਨੂੰ ਸਪੈਸ਼ਲੀ, ਮੁੰਡਿਆਂ ਦਾ ਚਲੋ ਸਾਡੇ ਵਰਗਾ ਫੇਰ ਦਬ ਘੁੱਟ ਕੇ ਟਾਈਮ ਕੱਢ ਲੈਂਦਾ, ਕੁੜੀਆਂ ਦਾ ਜਿੱਥੇ ਇਹਨਾਂ ਨਾਲ ਧੱਕਾ ਹੁੰਦਾ, ਕੋਈ ਇਹੋ ਜਿਹਾ ਸਖਤ ਐਕਸ਼ਨ ਬਣਾਓ ਵੀ ਆ ਬੌਂਡ ਬੂੰਡ ਦਾ ਹੀ ਜ਼ਿਆਦਾ ਰੌਲਾ ਹੁੰਦਾ ਵੀ ਇਹ ਫਲਾਨਾ ਬੌਂਡ ਸੀ, ਇਹ ਬੌਂਡ ਜੀ ਪਟਿਆਂ ਵਾਲੀ ਮਸ਼ੀਨ ਥੱਲੇ ਪਾ ਕੇ ਤੋੜੋ ਬਸ। ਆਪਣੀ ਤਾਂ ਸਿੱਧੀ ਤੁਹਾਨੂੰ ਰੂੜ ਹੱਥ ਬੰਨ ਕੇ ਬੇਨਤੀ ਆ ਨਾ। ਠੀਕ ਹੈ ਯਾਰ, ਉਹੀ ਮੋਨੋਪਲੀਆਂ ਜਾਂ ਬਣਾਈ ਫਿਰਦੇ, ਮੈਂ ਫਿਲਮ ਉਦੋਂ ਲਾਉਂ, ਤੂੰ ਫਿਲਮ ਉਦੋਂ, ਪਤੰਦਰੋਂ ਭੰਡਾਰਾ ਹੈਗਾ ਇਹ। ਫਿਲਮਾਂ punjab 'ਚ ਸੈਕੰਡਰੀ ਚੀਜ਼ ਆ ਜੀ, ਇਹਨੂੰ ਮੇਨ ਨਾ ਮੰਨ ਕੇ ਚੱਲੋ ਵੀ ਹਾਂ ਫਿਲਮ ਹਰੇਕ ਨੇ ਦੇਖਣ ਜਾਣੀ ਜਾਣੀ। ਜਿਹਦੀ ਚੱਲ ਗਈ ਵਧਾਈਆਂ, ਜਿਹਦੀ ਨਹੀਂ ਚੱਲੀ ਅਗਲੀ ਵਾਰੀ ਹੋਰ ਮਿਹਨਤ ਕਰੋ। ਵੇਲਾ ਇਕੱਠੇ ਹੋਵੋ ਯਾਰ। ਕੁੜੀਆਂ ਨਾਲ ਕਿਸੇ ਵੀ ਫੀਲਡ 'ਚ ਧੱਕੇ ਦੀ ਪੋਸਟ ਹੁੰਦੀ ਆ, ਉਹ ਸੰਬੰਧਿਤ ਜਿਹੜੇ ਉੱਥੇ ਬੰਦੇ ਨੇ, ਤਾਂ ਤੁਸੀਂ ਜ਼ਰੂਰ ਇਕੱਠੇ ਹੋ ਕੇ ਯਾਰ ਉਹਦਾ ਸੌਰਟ ਆਊਟ ਕਰਿਆ ਕਰੋ। ਸਵਾਦ ਲੈਣੋਂ ਆਪਾਂ ਥੋੜਾ ਜਿਹਾ ਹਟੀਏ। ਜਦੋਂ punjab ਦੇ ਵਿੱਚ ਵੀ ਕੁੜੀਆਂ ਦੀਆਂ ਇਹੋ ਜਿਹੀਆਂ ਪੋਸਟਾਂ ਪੜ੍ਹੀ ਦੀਆਂ, ਉਦੋਂ ਫਿਰ ਨਾ ਜਿੰਨੇ ਬੰਦੇ ਨੇ ਮਾੜਾ ਮੋਟਾ ਪਿਛੋਕੜ ਪੜਿਆ ਹੁੰਦਾ, ਫਿਰ ਅਗਲਾ ਕਹਿੰਦਾ ਯਾਰ ਆਪਣੇ ਬੁੜੇ ਯਾਰ ਕਿਹੋ ਜਿਹੇ ਸੀ, ਆਪਾਂ ਕਿਹੋ ਜਿਹੇ ਹੋ ਗਏ ਯਾਰ, ਕੀ ਚਾਰ ਗੁੱਟੀਆਂ ਦੀ ਖਾਤਰ ਯਾਰ ਕੁੜੀਆਂ ਨੂੰ ਕੋਰਟ ਕਚਹਿਰੀਆਂ 'ਚ ਰੋਲੀ ਫਿਰਦੇ ਰਹਿੰਦੇ ਹੋ। ਮਤਲਬ ਹੈ ਕੋਈ ਹਯਾ ਸ਼ਰਮ ਯਾਰ? ਸੋ ਇੱਥੇ ਕੁੜੀਆਂ ਜ਼ਿਆਦਾਤਰ ਚੁੱਪ ਰਹਿੰਦੀਆਂ ਨੇ। ਹੁਣ ਉਹ ਵੀ ਵਿਚਾਰੀ ਨੇ ਦਬੀ ਘੁੱਟੀ ਜੀ ਪੋਸਟ ਪਾਈ ਆ ਵੀ ਮੈਂ ਖੁੱਲ ਕੇ ਬੋਲ ਨਹੀਂ ਸਕਦਾ। ਚਲੋ ਠੀਕ ਆ, ਹਰੇਕ ਦੀਆਂ ਆਪੋ ਆਪਣੀਆਂ ਮਜਬੂਰੀਆਂ ਹੋਣਗੀਆਂ, ਬਟ ਮੈਨੂੰ ਲੱਗਦਾ ਵੀ ਗਵਰਨਮੈਂਟ ਨੂੰ ਇੱਕ ਪ੍ਰੋਪਰ ਲਾਅ ਬਣਾ ਦੇਣਾ ਚਾਹੀਦਾ ਆ। ਜਿਹੜਾ ਇਹ ਦੂਜੀਆਂ ਨਾ ਐਸੋਸੀਏਸ਼ਨਾਂ ਜੀਆਂ ਬਣਾ ਕੇ ਬੈਠੇ ਤਾਂ ਵੈਸੇ ਬਿੱਲੇ ਬੁੱਲੇ ਲਾਉਣ ਨੂੰ ਹੁੰਦੀਆਂ ਨੇ, ਇਹਨਾਂ ਨੇ ਕੋਈ ਐਕਸ਼ਨ ਉਕਸ਼ਨ ਨਾ ਇਹਨਾਂ ਦੇ ਕੋਈ ਹੱਥ ਵੱਸ ਹੁੰਦਾ, ਕਿਉਂਕਿ ਇੱਕ ਦੂਜੇ ਨੂੰ ਆਪਾਂ ਜਾਣਦੇ ਹੁੰਦੇ ਆ ਕਿਹਨੂੰ ਕੀ ਬੋਲ ਸਕਦਾ। ਇਹਦਾ ਦੂਜੀ ਹੋਵੇ ਪਟਿਆਂ ਵਾਲੀ ਮਸ਼ੀਨ ਥੱਲੇ ਪਾਏ ਹੋਣ, ਉੱਥੇ ਟੁੱਟਣ ਬਾਉਂਡ ਜਾ ਕੇ ਜਿਹਦਾ ਜਿਹਦੇ ਨਾਲ ਹੋਇਆ। ਵੇੜਾ ਇਕੱਠੇ ਹੋ, ਉਂਗਲ ਲਾ ਕੇ ਪੰਜ ਚਾਰ ਬਾਉਂਡ ਹੋਰ ਤੜਾ ਕੇ ਧਰ ਦੋ ਯਾਰ। ਨਾ ਠੀਕ ਆ। ਤੇ ਕੁੜੀਓ, ਮੇਰੀ ਤੁਹਾਨੂੰ ਵੀ ਬੇਨਤੀ ਆ, ਸਪੈਸ਼ਲੀ ਜਿਹੜੀਆਂ ਫੀਲਡ ਚ ਆਉਂਦੀਆਂ ਨੇ, ਚਾਹੇ ਤੁਸੀਂ ਗਾਉਣੀ ਹੋ, ਚਾਹੇ ਮਾਡਲਿੰਗ, ਐਕਟਰਸ, ਵਾਟਐਵਰ, ਐਂਕਰਿੰਗ, ਜੋ ਵੀ ਕਰਦੇ ਹੋ, ਇਹ ਫੀਲਡ ਨਾਲ ਜੁੜੀਆਂ, ਮੀਡੀਆ ਜਾਂ ਆਹ ਹੋ ਗਿਆ ਜਿਹੜੀ ਇੰਡਸਟਰੀ, ਫਿਲਮ ਇੰਡਸਟਰੀ, ਇੱਕ ਨਾ ਤੁਸੀਂ ਘਰਦਿਆਂ ਦੀ ਸਲਾਹ ਨਾਲ ਚੱਲਿਆ ਕਰੋ, ਟਾਈਮ ਨਾਲ ਵਿਆਹ ਕਰਾਇਆ ਕਰੋ। ਮਗਰੋਂ ਤੁਹਾਡੀਆਂ ਕਿਸੇ ਦੀ ਟੀਮ ਭੱਜ ਗਈ, ਸਾਰੀ ਉਮਰ ਟੀਮਾਂ ਹੀ ਸਾਂਭੀ ਜਾਣੀਆਂ ਨੇ, ਜਵਾਕ ਨਹੀਂ ਸਾਂਭਣੇ ਕੱਲ ਨੂੰ। ਕਿੰਨਾ ਟਾਈਮ ਸਾਰੀ ਉਮਰ ਟ੍ਰੈਂਡਿੰਗ 'ਚ ਨਹੀਂ ਰਹਿਣਾ, ਘਰੇ ਰਹਿਣਾ ਹੁੰਦਾ।
ਸੋ ਇੱਕ ਤਾਂ ਟਾਈਮ ਨਾਲ ਵਿਆਹ ਕਰਾ ਲਿਆ ਕਰੋ, ਦੂਜਾ ਸਭ ਤੋਂ ਵੱਧ ਕਮਾਂਡ ਆਪਦੀ ਘਰਦਿਆਂ ਨੂੰ ਸੰਭਾਲ ਕੇ ਰੱਖਿਆ ਕਰੋ। ਇਹ ਟੀਮਾਂ ਟੂਮਾਂ ਕੁਝ ਨਹੀਂ ਹੁੰਦੀਆਂ, ਟੀਮਾਂ ਇਹਦਾ ਕੀ 5 ਦਿਨਾਂ ਦਾ ਉੱਥੇ ਤੁਹਾਨੂੰ। ਚਲੋ ਛੱਡੋ ਯਾਰ, ਹੁਣ ਕੀ ਬਾਹਲਾ ਬੋਲੀਏ। ਠੀਕ ਸਾਰੇ ਵੀ ਨਹੀਂ ਇਹੋ ਜਿਹੇ, ਬਹੁਤ ਸਾਰੀਆਂ ਕੁੜੀਆਂ ਨੇ ਸਕਸੈਸ ਵੀ ਕੀਤਾ, ਵੱਡੇ ਲੈਵਲ ਤੇ ਗਈਆਂ ਨੇ punjabi ਇੰਡਸਟਰੀ ਤੋਂ ਲੈ ਕੇ। ਸੋ 30% ਦੇ ਵਿਚਾਰੀਆਂ ਦੇ ਕਲੇਸ਼ ਵੀ ਰਹੇ ਨੇ, ਉਹ ਵੀ ਤਰਸ ਹੀ ਆਉਂਦਾ ਯਾਰ। ਸੱਚੀ ਦਾ ਗੱਲ ਇਹ ਵੀ ਮਜ਼ਾਕ ਸਵਾਦ ਨਹੀਂ ਕੋਈ, ਤਰਸ ਹੀ ਆਉਂਦਾ ਯਾਰ ਵੀ ਨਹੀਂ ਹੋਣਾ ਚਾਹੀਦਾ ਯਾਰ। ਸੋ ਫਿਲਮ ਇੰਡਸਟਰੀ ਦੇ ਵਿੱਚ ਜਿੰਨੀਆਂ ਵੀ ਮੋਨੋਪੋਲੀਆਂ ਬਣੀਆਂ ਹੋਈਆਂ ਨੇ, ਮਾਨ ਸਾਹਿਬ ਸਖਤ ਤੋਂ ਸਖਤ ਕਾਨੂੰਨ ਬਣਾ ਕੇ, ਮਤਲਬ ਇਹਨੂੰ ਜਿਵੇਂ ਆਮ ਆਦਮੀ ਤੁਸੀਂ ਇਹ ਬਣਾਈ ਸੀ, ਇਹਨੂੰ ਆਮ ਫਿਲਮ ਇੰਡਸਟਰੀ ਬਣਾ ਦਿਓ ਜੀ। ਨਹੀਂ ਸਿੱਧੀ ਜਿਹੀ ਗੱਲ ਹੈ, ਆਮ ਬੰਦੇ ਦੇ ਹੱਥ ਵੱਸ ਹੋਵੇ। ਸਾਡੇ ਵਰਗੇ ਫਿਲਮਾਂ ਬਣਾਈ ਬੈਠੇ ਨੇ, ਲਾਉਣ ਦਾ ਮੌਕਾ ਨਹੀਂ ਮਿਲ ਰਿਹਾ। ਅਸੀਂ ਤਾਂ ਹੁਣ ਹਾਰ ਕੇ ਐਂ ਸੋਚਿਆ ਪਿੰਡ ਆਪਦਾ ਸਿਨੇਮਾ ਬਣਾ ਕੇ ਖੇਤ ਆਪ ਹੀ ਲਾ ਦਾਂਗੇ, ਹੋਰ ਕੀ ਕਰੀਏ, ਊਂ ਤਾਂ ਕਿਸੇ ਨੇ ਦੇਖਣ ਆਉਣਾ ਨਹੀਂ। ਲੇਡੀਜ਼ ਬਿਲਕੁਲ ਘਬਰਾਉਣਾ ਨਹੀਂ। Happy women day to you all. ਮਤਲਬ be stronger, be positive, be spreading, ਮਤਲਬ ਵੱਧਦੇ ਫੁੱਲਦੇ ਰਹੋ। ਮੈਨੂੰ ਅੰਗਰੇਜ਼ੀ ਬਾਹਲੀ ਨਹੀਂ ਆਉਂਦੀ। Happy women day to all. ਹੈ ਨਾ ਠੀਕ।
ਕਰਦਾ ਸੀ ਪਿਆਰ ਜਦੋਂ ਵੇਲਾ ਯਾਦ ਆਉਂਦਾ, ਇੱਕ ਵਾਰੀ ਜੇ ਮੈਂ ਰੁੱਸਾਂ ਲੱਖ ਵਾਰ ਸੀ ਮਨਾਉਂਦਾ। ਅੱਜ ਪੁੱਛਦਾ ਨੀ ਕਰਕੇ ਤਬਾਹੀ ਸੋਹਣਿਆ, ਤਬਾਹੀ ਸੋਹਣਿਆ। ਅਸੀਂ ਸਾਰੀ ਰਾਤ ਰੋਂਦਿਆਂ, ਸਾਰੀ ਰਾਤ ਰੋਂਦਿਆਂ ਲੰਘਾਈ ਸੋਹਣਿਆ। ਵਾਹ ਵਾਹ ਵਾਹ, ਕਿਆ ਬਾਤ, ਦੁਬਾਰਾ ਆਵਾਂਗੇ। ਆਈ ਸੋਹਣਿਆ, ਅਸੀਂ ਸਾਰੀ ਰਾਤ ਰੋਂਦਿਆਂ, ਸਾਰੀ ਰਾਤ ਰੋਂਦਿਆਂ ਲੰਘਾਈ ਸੋਹਣਿਆ। ਗੱਲ ਤੇ ਘਬਰਾਹਟ ਤੇਰੀ ਆਈ ਸੋਹਣਿਆ, ਵੇ ਆਈ ਸੋਹਣਿਆ। ਕਿਆ ਬਾਤ, ਵਾਹ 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 ਵਾਹ, ਕਿਆ ਬਾਤ।